ਐ ਇਹ ਹੋਇਆ ਜੀ, ਤੜਕੇ ਤਿੰਨ ਕੁ ਵਜੇ ਦਾ ਟਾਈਮ ਸੀ। ਇਹ ਐ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ। ਉੱਥੇ ਹੁਣ ਜਿਹੜੇ ਕਮਰੇ 'ਚ ਇੱਕ ਇਨਵਰਟਰ ਪਿਆ ਸੀ, ਇੱਕ 'ਚ ਗੈਸ ਪਿਆ ਸੀ, ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਚਾਂਸ ਕੀ ਹੋਇਆ। ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਜਦੋਂ ਬੰਬ ਵਾਂਗੂ ਮਤਲਬ ਫਟ ਗਿਆ, ਇਹ ਤਿੰਨੇ ਛੱਤਾਂ ਪੱਟੀਆਂ ਗਈਆਂ, ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ ਇਹ।
ਅੱਜ ਸਵੇਰੇ ਅ, ਪੱਖੋਂ ਕਲਾਂ ਸਰਪੰਚ ਸਾਹਿਬ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾਪੱਤੀ ਦੇ ਵਿੱਚ, ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧਮਾਕਾ ਹੋਇਆ ਹੈਗਾ। ਅਸੀਂ ਪਿੰਡ ਦੇ ਵਿੱਚ ਹੀ ਮੌਕੇ ਤੇ ਪਹੁੰਚੇ ਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ, ਤਿੰਨ ਕਮਰੇ ਨੇ ਇਹਦੇ, ਇਹ ਤਿੰਨੇ ਦੀਆਂ ਉਹ ਧਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਸੱਤ- ਛੱਤਾਂ ਉੱਡ ਗਈਆਂ ਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ। ਘਰ ਦਾ ਮਾਲਕ ਸੀ ਹਰਮੇਲ ਸਿੰਘ, ਉਹ ਥੋੜਾ ਝੁਲਸਿਆ ਗਿਆ, ਉਹ ਬੀਐਮਸੀ ਹਸਪਤਾਲ ਦੇ ਵਿੱਚ ਦਾਖਲ ਹੈਗਾ ਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ, ਉਹ ਮਾਈਨਰ ਜਿਹੜੀ ਹੈਗੀ ਆ ਜ਼ਖਮੀ ਹੈਗੀ। ਤੇ ਕਾਰਨ ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਦਾ ਕੰਮ ਕਰਦੇ ਨੇ ਇਹ, ਬੈਟਰੀ ਬੂਟਰੀ ਦਾ ਕੁਝ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ, ਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ।
ਕਾਰਨ ਪਤਾ ਲੱਗਿਆ ਸਰ ਬਲਾਸਟ?
ਉਹ ਦੇਖਦੇ ਆ ਹੁਣ ਕੀ ਇਹ ਮਾਮਲਾ ਸਾਹਮਣੇ ਆ ਰਿਹਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਸਾਰਾ, ਅਸੀਂ ਸੁੱਤੇ ਪਏ ਸੀਗੇ ਜੀ।
ਹੂੰ ਕਦੋਂ ਹੋਇਆ ਜੀ ਇਹ?
ਇਹ ਤਿੰਨ ਕੁ ਵਜੇ ਦੀ ਗੱਲ ਹੈ ਜੀ, ਸਵਾ ਤਿੰਨ।
ਕਿ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੈਗੇ ਇਹਦੇ 'ਚ?
ਨੁਕਸਾਨ ਤਾਂ ਜੀ ਮੇਰੇ ਪਤੀ ਦੇ ਕਾਫੀ, ਉਹ ਇੱਧਰੋਂ ਆਫ ਕਰਦੇ ਸੀਗੇ, ਦੇਖਦੇ ਸੀ ਵੀ ਕੀ ਹੋਇਆ, ਫਿਰ ਉਹ ਉਹਨਾਂ ਦੀ ਜ਼ਿਆਦਾ ਜਲਨ ਜਿਹੀ ਹੋ ਗਈ। ਹਾਂਜੀ, ਮੇਰੇ ਸਾਡੇ ਸਿਰ 'ਚ ਹੈ ਜੀ।
ਤੁਹਾਡੇ ਵੀ ਕੋਈ ਸੱਟਾਂ ਵੱਜੀਆਂ?
ਹਾਂਜੀ।
ਕਾਰਨ ਪਤਾ ਲੱਗਿਆ ਜੀ ਕੋਈ ਕੋਈ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਜੀ। ਮੰਗ ਤਾਂ ਜੀ ਬਸ।
ਇਹਦਾ ਬਲਾਸਟ ਹੈ, ਕੁਦਰਤੀ ਬਲਾਸਟ ਹੈ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਗੈਸ ਤੋਂ ਕਹਿੰਦੇ, ਕੋਈ ਇਨਵਰਟਰ ਤੋਂ ਕਹਿੰਦੇ ਜੀ, ਪਰ ਨੁਕਸਾਨ ਬਹੁਤ ਹੋਇਆ, ਜਿਹਨੇ ਬੱਚੇ ਕੁਛ ਨਹੀਂ ਹੈਗੇ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ, ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਦੋ ਜਣੇ ਲੱਗੇ, ਬੱਚਾ ਬਚ ਗਿਆ ਜੀ। ਜਿਹੜਾ ਹਰਮੇਲੇ ਘਰ ਦਾ ਮਾਲਕ ਹੈ ਜੀ, ਉਹ ਦਾਖਲ ਹੈ ਜੀ, ਸੱਟਾਂ ਬਹੁਤ ਜ਼ਿਆਦਾ ਹੈ ਉਹਦੀ, ਗੁੰਮ ਪਿਆ ਇਸ ਵਕਤ।
ਕਿੰਨਾ ਕੁ ਬਾਈ ਜੀ?
ਨੁਕਸਾਨ ਤਾਂ ਘੱਟੋ ਘੱਟ ਨੌ ਦਸ ਲੱਖ ਦਾ ਨੁਕਸਾਨ ਹੈ ਘੱਟੋ ਘੱਟ ਜੀ।